ਹੈਲੋ ਜੀ, ਅੱਜ ਹੈਗਾ ਜੀ ਮੇਰੀ ਪਿਆਰੀ ਪਿਆਰੀ ਸਵੀਟ ਸਵੀਟ ਨਣਦ ਦਾ happy birthday. Happy birthday Palwinder Rani. ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ, ਹਮੇਸ਼ਾ ਖੁਸ਼ ਰਹੋ। ਤੇ ਤੁਸੀਂ ਵੀ ਸਾਰਿਆਂ ਨੇ ਬਰਥਡੇ ਵਿਸ਼ ਕਰਨੀ ਹੈ ਜੀ ਮੇਰੀ ਨਣਦ ਨੂੰ। ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਦੁਪਹਿਰ ਦਾ ਟਾਈਮ ਹੋ ਗਿਆ ਜੀ, 12 ਵੱਜ ਗਏ। ਅੱਜ ਮੈਂ ਲੱਗੀ ਹਾਂ ਜੀ ਦਾਲ ਚਾਵਲ ਬਣਾਉਣ। ਤੇ ਮੇਰਾ ਮਨ ਸੀਗਾ ਚਲੋ ਅੱਜ ਦਾਲ ਚਾਵਲ ਬਣਾਉਂਦੇ ਹਾਂ, ਹਲਕਾ ਫੁਲਕਾ ਜਿਹਾ। ਤੇ ਦਾਲ ਵਿੱਚ ਮੈਂ ਨਾ ਹਰੀ ਮੂੰਗੀ ਔਰ ਚਨੇ, ਚਨੇ ਦੀ ਦਾਲ, ਛੋਲਿਆਂ ਦੀ ਦਾਲ ਤੇ ਹਰੀ ਮੂੰਗੀ ਮਤਲਬ ਬਣਾ ਰਹੀ ਹਾਂ ਮੈਂ। ਤੇ ਚਾਵਲ ਅੱਜ ਮੈਂ ਨਾ ਬਣਾ ਰਹੀ ਹਾਂ ਜੀ ਉਬਲਵੇਂ ਚਾਵਲ। ਹਾਂਜੀ, ਪਤਾ ਕੀ ਗੱਲ ਹੈ, ਸਵੇਰ ਦੇ ਟਾਈਮ ਨਾ ਮੈਂ ਤੇ ਡਾਕਟਰ ਸਾਹਿਬ ਅਸੀਂ ਖਾਂਦੇ ਤਾਂ ਅਸੀਂ ਇੱਕ ਇੱਕ ਰੋਟੀ ਹੁੰਦੇ ਆ। ਜਿਹੜਾ ਮਿਕਸ ਹੈਗਾ ਇਹ ਮਲਟੀਗ੍ਰੇਨ ਆਟਾ, ਉਹਦੀ ਅਸੀਂ ਰੋਟੀ ਬਣਾ ਲੈਂਦੇ ਹਾਂ ਤੇ ਵਿੱਚ ਕੁਛ ਨਾ ਕੁਛ ਪਾ ਲੈਂਦੇ ਹਾਂ, ਦਾਲ ਸਬਜ਼ੀ ਵਗੈਰਾ ਵਿੱਚ ਪਾ ਕੇ ਤੇ ਪਰਾਂਠਾ ਟਾਈਪ ਜੇ ਬਣਾ ਲੈਂਦੇ। ਫਿਰ ਉਹਦੇ ਨਾਲ ਭੁੱਖ ਵੀ ਨਹੀਂ ਲੱਗਦੀ ਹੈਗੀ। ਤੇ ਸੋਚਿਆ ਅੱਜ ਮੈਂ ਨਾ ਫਿਰ ਦਾਲ ਚਾਵਲ ਹੀ ਬਣਾਉਂਦੇ ਹਾਂ, ਕਿਉਂਕਿ ਦੁਪਹਿਰ ਤੱਕ ਭੁੱਖ ਹੀ ਨਹੀਂ ਲੱਗਦੀ। ਉਹ ਰੋਟੀ ਥੋੜ੍ਹੀ ਜਿਹੀ ਹੈਵੀ ਹੁੰਦੀ ਹੈ, ਹਜਮ ਹੋਣ ਨੂੰ ਵੀ ਥੋੜ੍ਹਾ ਟਾਈਮ ਲੱਗਦਾ ਏ, ਇਸ ਕਰਕੇ। ਤੇ ਵੈਸੇ ਵੀ ਮੇਰਾ ਕਈ ਦਿਨ ਦਾ ਸੀਗਾ ਵੀ ਦਾਲ ਚਾਵਲ ਬਣਾਵਾਂਗੇ, ਕਾਫੀ ਦੇਰ ਹੋ ਗਏ ਸੀਗੇ ਚਾਵਲ ਵਗੈਰਾ ਕਦੇ ਖਾਧੇ ਹੀ ਨਹੀਂ ਹੈਗੇ। ਤੇ ਇਸ ਕਰਕੇ ਅੱਜ ਮੈਂ ਦਾਲ ਚਾਵਲ ਬਣਾ ਰਹੀ ਹਾਂ, ਸਿੰਪਲ, ਬਿਲਕੁਲ ਸਿੰਪਲ ਤਰੀਕੇ ਦੇ ਨਾਲ। ਇੱਧਰ ਦਾਲ ਜੀ ਆਪਾਂ ਬਣਾਉਣ ਵਾਸਤੇ ਰੱਖ ਦਿੱਤੀ ਸੀ ਤੇ ਹੁਣ ਮੈਂ ਇਹਨੂੰ ਕੁੱਕਰ ਨੂੰ ਬੰਦ ਕਰ ਦੇਵਾਂਗੀ। ਆ ਦੇਖੋ, ਇਹਦੇ ਵਿੱਚੋਂ ਨਾ ਪਾਣੀ ਕੱਢ ਦੇਣਾ ਜਦੋਂ ਚਾਵਲ ਪੱਕ ਗਏ। ਪਿਸ ਵਾਲੇ ਚਾਵਲ ਕਹਿੰਦੇ ਨੇ, ਪਿਸ ਵਾਲੇ। ਉਬਾਲ ਕੇ ਫਿਰ ਇਹਦਾ ਪਾਣੀ ਕੱਢ ਦੇਵਾਂਗੇ ਆਪਾਂ। ਚਾਵਲ ਆਪਣੇ ਤਕਰੀਬਨ ਤਕਰੀਬਨ ਪੱਕ ਚੱਲੇ ਨੇ। ਦੇਖੋ, ਇਸ ਤਰ੍ਹਾਂ ਜਦੋਂ ਆਪਾਂ ਖੁੱਲ੍ਹੇ ਪਾਣੀ ਦੇ ਵਿੱਚ ਚਾਵਲ ਬਣਾਉਂਦੇ ਆ ਨਾ, ਤੇ ਫੁੱਲਦੇ ਵੀ ਬਹੁਤ ਵਧੀਆ ਨੇ ਔਰ ਬਹੁਤ ਸੌਫਟ ਸੌਫਟ ਬਣਦੇ ਆ। ਫਿਰ ਜਦੋਂ ਆਪਣੇ ਚੰਗੀ ਤਰ੍ਹਾਂ ਪੱਕ ਜਾਣਗੇ, ਆਪਾਂ ਪਾਣੀ ਬਾਕੀ ਦਾ ਕੱਢ ਦੇਣਾ ਹੈ। ਹਾਲੇ ਥੋੜ੍ਹਾ ਜਿਹਾ ਕੱਚ ਹੈਗਾ ਬਣਨ ਵਿੱਚ। ਦਾਲ ਆਪਣੀ ਬਣ ਗਈ ਹੈ ਜੀ। ਦੇਖੋ, ਹੁਣ ਆਪਾਂ ਤੜਕਾ ਲਗਾਵਾਂਗੇ। ਕੜਾਹੀ ਰੱਖ ਲਈ ਆਪਾਂ। ਪਾ ਦਿੱਤਾ ਹੈ ਜੀ ਆਪਾਂ ਜੀਰਾ ਤੇ ਹੁਣ ਪਾ ਰਹੇ ਹਾਂ ਜੀ ਲਸਣ। ਬਾਅਦ ਵਿੱਚ ਪਾਵਾਂਗੇ ਜੀ ਪਿਆਜ਼।
ਸੁੱਕਾ ਧਨੀਆ ਕੁੱਟਿਆ ਹੋਇਆ। ਇਹ ਹੈ ਜੀ ਕਸੂਰੀ ਮੇਥੀ। ਲਓ ਜੀ, ਆਪਣੇ ਚਾਵਲ ਵੀ ਪੱਕ ਗਏ ਨੇ। ਹੁਣ ਆਪਾਂ ਇਹਦਾ ਪਾਣੀ ਕੱਢ ਰਹੇ ਹਾਂ। ਇਹ ਮੈਂ ਜਾਲੀ ਵਾਲੀ ਪਰਾਤ ਲੈ ਲਈ ਸੀ। ਇਹਦੇ ਵਿੱਚ ਆਪਾਂ ਪਾਣੀ ਚੰਗੀ ਤਰ੍ਹਾਂ ਨਿਚੜ ਜਾਣਾ ਹੈ, ਫਿਰ ਉਸ ਤੋਂ ਬਾਅਦ ਬਣ ਕੇ ਆਪਣੇ ਚਾਵਲ ਹੋ ਗਏ ਜੀ ਤਿਆਰ। ਡਾਕਟਰ ਸਾਹਿਬ ਵੀ ਆਉਣ ਵਾਲੇ ਨੇ ਤੇ ਕਰੀਏ ਆਪਾਂ ਸੈਲਡ ਵਗੈਰਾ ਤਿਆਰ ਕਰ ਲਿਆ ਮੈਂ ਪਿਆਜ਼ ਵਾਲਾ। ਆ ਲਓ ਜੀ, ਆਪਣੇ ਚਾਵਲ, ਦਾਲ ਚਾਵਲ ਬਣ ਕੇ ਹੈਗੇ ਨੇ ਤਿਆਰ। ਆਜੋ ਜੀ, ਜਿਨ੍ਹਾਂ ਜਿਨ੍ਹਾਂ ਨੇ ਖਾਣੇ ਆ ਸਿੰਪਲ ਦਾਲ ਚਾਵਲ। ਕਿੱਥੇ ਚੱਲੇ ਜੀ ਆਪਾਂ?
ਨਾਭੇ।
ਨਾਭੇ ਨੂੰ ਰਾਣੀ ਕੋਲ। ਆ ਦੇਖੋ ਸਾਡੇ ਨਾਲ ਜੁਗਨੂ ਵੀ ਸਾਡੇ ਨਾਲ, ਦੇਖੋ ਕਿੱਥੇ ਆ ਕੇ ਬੈਠਦਾ ਹੁੰਦਾ ਜੁਗਨੂ। ਇੱਧਰ ਦੇਖਿਓ ਕਿੱਥੇ ਦੀ ਵੜ ਕੇ ਬੈਠਿਆ ਵਿੱਚ।
ਬਹੁਤ ਵਿਗੜਿਆ ਹੋਇਆ।
ਆਹ ਟਿਕਾਣਾ ਇਹਦਾ ਜੁਗਨੂ ਦਾ ਬੈਠਣ ਦਾ। ਚਲੋ ਜੀ, ਚੱਲੇ ਨਾਭੇ ਨੂੰ। ਲਓ ਜੀ, ਪਹੁੰਚ ਗਏ ਜੀ ਅਸੀਂ ਰੋਟੀ ਦੇ ਪੁਲ ਤੇ। ਨਾਭਾ ਸ਼ੁਰੂ ਹੋ ਗਿਆ ਇੱਥੋਂ।
ਮਾਰੀ ਗਿਆ ਹਾਰਨ ਵਾਲਿਆ।
ਉਹ ਸਾਹਮਣੇ ਆ ਜੀ ਮੇਰੀ ਨਣਦ ਦਾ ਘਰ, ਡਾਕਟਰ ਸਾਹਿਬ ਦੀ ਭੈਣ ਦਾ।
ਆ ਗਿਆ ਸਾਈਕਲ।
ਹੈਲੋ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਮੈਂ ਚੱਕ ਲੈਂਦਾ।
ਕੋਈ ਨਹੀਂ, ਕੋਈ ਰਾਜ ਭਾਰੀ ਹੈ। ਓਏ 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 ਓਏ, ਰੌਕਸੀ ਰੌਕਸੀ ਰੌਕਸੀ, ਓਏ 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 ਓਏ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇਹ ਵੀ ਉੱਥੋਂ ਹੀ ਆਇਆ।
ਮੇਰਾ ਬੈਗ ਚੱਕ ਕੇ ਆ ਗਿਆ।
ਕਿੰਨਾ ਸੋਹਣੇ ਲੱਗਦੇ ਪੱਗ ਪੁੱਗ ਬੰਨ੍ਹੀ। ਆਈ ਆਈ ਆਈ, ਸਤਿ ਸ੍ਰੀ ਅਕਾਲ।
ਚਲੋ ਓਕੇ ਜੀ, ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਆਪਾਂ ਇੱਥੇ ਹੀ ਵਲੌਗ the and ਕਰਦੇ ਹਾਂ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ।